ਗੇਟ ਨੂੰ ਖੜਕਾਉਂਦਾ ਹੈ। ਰਾਜੇ ਨੇ ਗੇਟ ਖੋਲ੍ਹਿਆ, ਆਖੋ ਸਤਨਾਮ।
ਵਾਹਿਗੁਰੂ।
ਰਾਜੇ ਨੇ ਗੇਟ ਖੋਲ੍ਹਿਆ, ਕਹਿੰਦਾ, ਭੁੱਖ ਲੱਗੀ ਹੈ, ਪ੍ਰਸ਼ਾਦਾ ਛਕਾ ਦੇ। ਰਾਜੇ ਨੂੰ ਗੁੱਸਾ ਆ ਗਿਆ, ਮੇਰੇ ਪੁੱਤਰ ਦੀ ਮੌਤ ਹੋਈ ਹੈ, ਇਹਨੂੰ ਪ੍ਰਸ਼ਾਦਿਆਂ ਦੀ ਪਈ ਹੈ। ਰਾਜਨ ਕਹਿੰਦਾ, ਕਿਸੇ ਦੇ ਘਰ ਵੀ ਰੋਟੀ ਨਹੀਂ ਪੱਕੀ, ਤੈਨੂੰ ਰੋਟੀ ਕਾਹਦੀ ਦਵਾਂ? ਮਸਤਾਨਾ ਸਾਧੂ ਬੋਲਿਆ, ਜੇ ਨਹੀਂ ਪੱਕੀ ਰੋਟੀ, ਕੋਈ ਬੇਹੀ ਪਈ ਹੈ, ਉਹੀ ਦੇ ਦੇ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਬੇਹਾ ਪ੍ਰਸ਼ਾਦਾ ਸਮਝ ਰਹੇ ਆ ਨਾ ਆਪਾਂ ਸਾਰੇ। ਕਹਿੰਦਾ, ਬੇਹਾ ਪਿਆ, ਉਹ ਦੇ ਦੇ। ਰਾਜੇ ਦੇ ਮਨ 'ਚ ਆ ਗਿਆ, ਜਿਹੜਾ ਬੇਹਾ ਵੀ ਮੰਗ ਰਿਹਾ ਹੈ, ਚਲੋ ਦੇ ਦਿੰਦੇ ਆ। ਉਸ ਰਾਜੇ ਨੇ, ਉਸ ਸੇਠ ਨੇ, ਉਹ ਰਾਜਾ ਸੀ ਜਿਹੜਾ ਨਗਰ ਦਾ, ਬੇਹੇ ਪ੍ਰਸ਼ਾਦੇ ਦੋ ਪਏ ਸੀ, ਦੋ। ਨੌਕਰ ਨੂੰ ਕਹਿੰਦਾ, ਜਾ ਚੁੱਕ ਲਿਆ। ਗਿਆ ਨੌਕਰ, ਦੋ ਪ੍ਰਸ਼ਾਦੇ ਚੁੱਕ ਲਿਆਇਆ ਹੈ। ਰਾਜਾ ਕਹਿੰਦਾ, ਲੈ ਮਸਤਾਨਿਆ, ਖਾ ਲਈਂ। ਉਹ ਮਸਤਾਨਾ ਸਾਧੂ ਦੇ ਮਨ ਵਿੱਚ ਆਇਆ, ਉਹਨੇ ਦੋ ਪ੍ਰਸ਼ਾਦੇ ਲਏ ਤੇ ਰਾਜੇ ਨੂੰ ਕਹਿੰਦਾ, ਰਾਜਨ, ਕਿੰਨੇ ਪ੍ਰਸ਼ਾਦੇ ਦਿੱਤੇ? ਕਹਿੰਦਾ, ਦੋ। ਫਿਰ ਮਸਤਾਨਾ ਜੋਗੀ ਕਹਿੰਦਾ, ਇਧਰੋਂ ਪ੍ਰਸ਼ਾਦਾ ਛਕਦਾ ਹੈ ਤੇ ਕਹਿੰਦਾ, ਇੱਕ ਦਾਇਆ 10, ਦੋ ਦਾਏ 20। ਆਖੋ ਸਤਨਾਮ। ਇੱਕ ਦਾਇਆ 10, ਦੋ ਦਾਏ 20। ਪ੍ਰਸ਼ਾਦਾ ਲਿਆ ਤੇ ਤੁਰ ਚਲਾ ਗਿਆ। ਸੁਣਿਓ ਧਿਆਨ, ਹੈਰਾਨਗੀ ਦੀ ਹੱਦ ਨਾ ਰਹੀ। ਹਜੇ ਰਾਜੇ ਦਾ ਪੁੱਤਰ ਮਰਿਆ ਪਿਆ ਸੀ, ਸੋਗ ਦੀ ਲਹਿਰ ਸੀ ਉਸ ਘਰ ਵਿੱਚ, ਸੋਗ ਮਨਾਇਆ ਜਾ ਰਿਹਾ। ਕੱਲ੍ਹ ਉਹਦਾ ਸੰਸਕਾਰ ਹੋਣਾ ਹੈ। ਉਹ ਜਦੋਂ ਮਸਤਾਨੇ ਨੂੰ ਪ੍ਰਸ਼ਾਦੇ ਫੜਾ ਕੇ ਰਾਜਾ ਜਦੋਂ ਅੰਦਰ ਆਇਆ, ਅੰਦਰ ਰੌਲਾ ਪੈ ਗਿਆ, ਲੜਕਾ ਜਿਉਂਦਾ ਹੋ ਗਿਆ। ਆਖੋ ਸਤਨਾਮ।
ਵਾਹਿਗੁਰੂ।
ਲੜਕਾ ਜਿਉਂਦਾ ਹੋ ਗਿਆ।
ਸਾਹ ਚੱਲ ਪਏ ਨੇ। ਵੈਦ ਆਲੇ ਦੁਆਲੇ ਬੈਠੇ ਸੀ, ਉਹ ਦਵਾ ਦਵ ਦਵਾਈਆਂ ਘੋਟ ਕੇ ਪਿਆਉਣ ਲੱਗ ਪਏ। ਰਾਜੇ ਦੇ ਮਨ 'ਚ ਆ ਗਿਆ, ਉਹ ਜਿਹੜੇ ਦੋ ਪ੍ਰਸ਼ਾਦੇ ਦਾਨ ਕੀਤੇ ਸੀ, ਇੱਧਰ ਕਰਾਮਾਤ ਵਰਤ ਗਈ, ਉਧਰ ਦੋ ਪ੍ਰਸ਼ਾਦੇ ਦਾਨ ਕੀਤੇ ਤੇ ਇੱਧਰ ਪੁੱਤਰ ਜਿਉਂਦਾ ਹੋ ਗਿਆ। ਉਹ ਜਾਂਦਿਆਂ ਕਹਿ ਗਿਆ ਸੀ ਕੁਝ ਨਾ ਕੁਝ, ਇੱਕ ਦਾਇਆ 10, ਦੋ ਦਾਏ 20। ਹੁਣ ਸਾਧੂ ਖੁਸ਼ ਹੋ ਕੇ ਚਲਾ ਗਿਆ, ਮੇਰੇ ਬੱਚੇ ਦਾ ਭਲਾ ਹੋ ਗਿਆ। ਹੁਣ ਰਾਜੇ ਦੇ ਪੁੱਤਰ ਨੂੰ ਉਹ ਵੈਦ ਦਵਾਈ ਦੇਣ ਲੱਗ ਪਏ। ਅੱਜ ਹੋਰ, ਕੱਲ੍ਹ ਹੋਰ, ਹੁਣ ਦਿਨੋਂ ਦਿਨ ਠੀਕ ਹੁੰਦਾ ਗਿਆ, ਤੁਰਨ ਫਿਰਨ ਲੱਗ ਪਿਆ। ਤੇ ਹੁਣ ਉਹਨੂੰ ਜਿਹੜਾ ਪੰਡਤ ਸੀ, ਜਿਹੜੇ ਪੰਡਤ ਨੇ ਢੇਵਾ ਬਣਾਇਆ ਸੀ, ਉਹਨੇ ਬੰਦੇ ਭੇਜੇ, ਜਾ ਰਾਜੇ ਦੇ ਘਰ ਜਾ, ਪਤਾ ਕਰਕੇ ਆ ਕੀ ਬਣਿਆ ਉਸ ਦੇ ਪੁੱਤਰ ਦਾ, ਜੋਤਿਸ਼ ਕੀਤੀ ਸੀ।